ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸਤਿਕਾਰਯੋਗ ਸਾਡਾ ਵੱਡਾ ਵੀਰ ਕਮਲ ਮਾਂਗਟ, ਜੋ ਹਰ ਸਾਲ ਰਾਮਗੜ੍ਹ ਕਬੱਡੀ ਕੱਪ ਕਲੱਬ ਕਰਾਉਂਦੇ ਆ ਪੂਰੇ ਪੰਚਾਇਤ ਨਾਲ, NRI ਭਰਾਵਾਂ ਦੇ ਸਹਿਯੋਗ ਨਾਲ। ਸੋ ਕਿਉਂਕਿ ਖੁਦ ਵੀ NRI ਭਰਾ ਨੇ, ਸੋ ਮਲਕੀ ਲੰਬੜਦਾਰ ਜੀ ਖੜੇ, ਸਾਰੇ ਸਤਿਕਾਰਯੋਗ ਪਿੰਡ ਵਾਸੀ ਨਾਲ, ਹੇਮਰਾਜ ਰਾਜੀ ਚੇਅਰਮੈਨ ਸਾਹਿਬ, ਸੁੱਖਾ ਰੰਧਾਵਾ, ਸਾਰੇ ਸਤਿਕਾਰਯੋਗ ਵੀਰ ਰਜਿੰਦਰ ਮਿੱਠੂ ਜੀ ਹਲਕਾ ਕੋਆਰਡੀਨੇਟਰ ਪਹੁੰਚੇ ਆ। ਸੋ ਇਹ ਹਰ ਸਾਲ ਅਸੀਂ ਇਸ ਟੂਰਨਾਮੈਂਟ ਤੇ ਆਈਦਾ, ਇਸ ਗਰਾਊਂਡ 'ਚ ਆਈਦਾ। ਸੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਇਸ ਗਰਾਊਂਡ ਦੀ ਜਿਹੜੀ ਹੈ ਸਾਡੇ ਹਲਕੇ ਦੀ 30 ਖੇਡ ਗਰਾਊਂਡਾਂ ਵਾਸਤੇ ਲੱਖਾਂ ਕਰੋੜਾਂ ਰੁਪਈਆ ਆਏ, ਸੋ ਇਸ ਗਰਾਊਂਡ ਦੇ ਵਿੱਚ ਵੀ ਕੰਮ ਦੀ ਸ਼ੁਰੂਆਤ ਹੋ ਚੁੱਕੀ ਹੈ। ਤੁਸੀਂ ਦੇਖਿਆ ਸਾਰੀ ਹਿੰਮਤ ਕਮਲ ਮਾਂਗਟ ਦੀ ਆ। ਸੋ ਪਿੰਡ ਵਾਸੀਆਂ ਦਾ ਮੈਂ ਧੰਨਵਾਦੀ ਆ, ਜਿਹੜਾ ਹਰ ਸਾਲ ਪੂਰਾ ਸਾਥ ਦਿੰਦੇ ਆ, ਸਹਿਯੋਗ ਦਿੰਦੇ ਆ। ਸੋ ਇਸ ਟੂਰਨਾਮੈਂਟ ਦੀ ਕਮਲ ਮਾਂਗਟ ਜੀ ਨੂੰ ਮੁਬਾਰਕਬਾਦ ਦਿੰਦਾ ਹੋਇਆ, ਜਿੱਥੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਖੇਡਾਂ ਵਤਨ ਪੰਜਾਬ ਦੀਆਂ ਕਰਾ ਕੇ ਖਿਡਾਰੀਆਂ ਨੂੰ, ਨੌਜਵਾਨਾਂ ਨੂੰ ਨਸ਼ੇ ਤੋਂ ਦੂਰ ਕਰਨ ਲਈ ਇਹ ਉਪਰਾਲੇ ਹੋ ਰਹੇ ਆ, ਉੱਥੇ ਹੀ ਕਮਲ ਮਾਂਗਟ ਵਰਗੇ ਸਾਡੇ ਹਲਕੇ 'ਚ ਅੱਜ ਦੋ ਟੂਰਨਾਮੈਂਟ ਹੋ ਰਹੇ। ਕਮਲ ਮਾਂਗਟ ਜੀ ਵੱਲੋਂ ਤੇ ਖਾਸੀ ਕਲਾਂ ਦੇ ਵਿੱਚ ਕਰਮਜੀਤ ਸਿੰਘ ਗਰੇਵਾਲ ਵੱਲੋਂ ਜਿਹੜੇ ਲੱਖ ਹਜ਼ਾਰਾਂ ਨੌਜਵਾਨਾਂ ਨੂੰ ਹਰ ਸਾਲ ਜਿਹੜੀ ਪਹਿਲਾਂ ਟ੍ਰੇਨਿੰਗ ਦਿੰਦੇ ਆ, ਸਿਖਲਾਈ ਦਿੰਦੇ ਆ, ਫਿਰ ਇਸ ਗਰਾਊਂਡ 'ਚ ਲੈ ਕੇ ਆਉਂਦੇ ਆ। ਸੋ ਉਹਨਾਂ ਦਾ ਧੰਨਵਾਦੀ ਆ। ਸੋ ਮੈਂ ਨਾਲ ਦੀ ਨਾਲ ਨੌਜਵਾਨਾਂ ਨੂੰ ਬੇਨਤੀ ਕਰਦਾ ਕਿ ਇਹਨਾਂ ਗਰਾਊਂਡਾਂ ਦੇ ਵਿੱਚ ਜਦੋਂ ਪੁਰਾਣੇ ਟਾਈਮਾਂ ਦੇ ਉੱਤੇ ਮੇਲੇ ਲੱਗਦੇ ਹੁੰਦੇ ਸੀ, ਜਦੋਂ ਖਿਡਾਰੀ ਖੇਡਦੇ ਸੀ, ਸੋ ਜਿਹੜਾ ਸ਼ੌਂਕ ਹੈ ਅੱਜ ਦਾ ਯੂਥ ਜਿਹੜਾ ਘਟਾ ਰਿਹਾ, ਘਟਾਉਣਾ ਨਹੀਂ ਹੈ। ਜਦੋਂ ਵੀ ਜਿੱਥੇ ਵੀ ਟੂਰਨਾਮੈਂਟ ਹਲਕੇ ਦੇ ਵਿੱਚ ਪਤਾ ਲੱਗੇ, ਵੱਧ ਤੋਂ ਵੱਧ ਬਜ਼ੁਰਗਾਂ ਨੂੰ ਨਾਲ ਲੈ ਕੇ, ਪਰਿਵਾਰਾਂ ਨੂੰ ਨਾਲ ਲੈ ਕੇ ਖੇਡ ਗਰਾਊਂਡਾਂ 'ਚ ਪਹੁੰਚਿਆ ਕਰੋ, ਤਾਂ ਜੋ ਸਾਡੇ ਬੱਚਿਆਂ ਦਾ ਜਿਹੜਾ ਭਵਿੱਖ ਵਧੀਆ ਬਣ ਸਕੇ, ਉਹਨਾਂ ਨੂੰ ਵੀ ਖੇਡ ਨਾਲ ਸ਼ੌਂਕ ਪੈਦਾ, ਪਿਆਰ ਪੈਦਾ ਹੋ ਸਕੇ। ਸੋ ਅੱਜ ਦੇ ਇਸ ਗਰਾਊਂਡ 'ਚ ਪਹੁੰਚੇ ਹਾਂ, ਬਹੁਤ ਖੁਸ਼ੀ ਹੈ। ਸਰਦਾਰ ਮਲਕੀਤ ਸਿੰਘ ਜੀ ਨਾਲ ਹੈ, ਇਹਨਾਂ ਨੂੰ ਮੈਂ ਤੁਹਾਨੂੰ ਕਹੂੰਗਾ ਕਿ ਇਹਨਾਂ ਦੇ ਦੋ ਸ਼ਬਦ ਲਓ, ਬਜ਼ੁਰਗ ਹੈ, ਸਿਆਣੇ ਹੈ, ਤੇ ਸਾਨੂੰ ਇਹ ਸਿੱਖਿਆ ਦੇਣ। ਸੋ ਅਸੀਂ ਤੇ ਕਮਲ ਮਾਂਗਟ ਦੇ ਹਮੇਸ਼ਾ ਨਾਲ ਹੈ। ਸੋ ਪ੍ਰਮਾਤਮਾ ਕਿਰਪਾ ਕਰੇ, ਇਸੇ ਜਿਹੜਾ ਪਿਆਰ ਇਸੇ ਤਰ੍ਹਾਂ ਬਣਿਆ ਰਹੇ।
ਸਤਿ ਸ਼੍ਰੀ ਅਕਾਲ ਜੀ। ਮੈਂ ਹੈਗੀ
ਕੀ ਕਹਿਣਾ ਚਾਹੋਗੇ, ਅੱਜ ਕਿਹੜੇ ਪਿੰਡ ਤੋਂ ਤੁਸੀਂ ਆਏ ਹੋ, ਅੱਜ ਕਿਹੜੀ ਖੇਡਾਂ ਹੋ ਰਹੀਆਂ, ਕੀ ਕਹਿਣਾ ਚਾਹੋਗੇ?
ਅਸੀਂ ਫਤਿਹਗੜ੍ਹ ਸਾਹਿਬ ਤੋਂ ਆਏ ਹਾਂ ਜੀ, ਤੇ ਸਾਡਾ ਇੱਥੇ ਮੈਚ ਕਰਾਇਆ ਜਾ ਰਿਹਾ ਹੈ ਤੇ ਸ਼ੋਅ ਮੈਚ, ਮਤਲਬ ਉਂਝ ਕਹਿੰਦੇ ਸ਼ੋਅ ਮੈਚ ਨੇ, ਪਰ ਐਂਟੀ ਮੈਚ ਵਾਂਗ ਅਸੀਂ ਖੇਡਾਂਗੇ। ਹਾਂ, ਜਿੰਨਾ ਜ਼ੋਰ ਹੋਊਗਾ ਅਸੀਂ ਜ਼ਰੂਰ ਲਾਵਾਂਗੇ।
ਕਿੱਦਾਂ ਲੱਗ ਰਿਹਾ ਇੱਥੇ ਆ?
ਵਧੀਆ ਲੱਗ ਰਿਹਾ, ਵੈਸੇ ਠੰਡ ਚੜ ਰਹੀ ਹੈ ਜ਼ਿਆਦਾਤਰ ਤਾਂ।
ਖੇਡਾਂ ਹੋਣੀ ਚਾਹੀਦੀਆਂ ਅੱਗੇ ਤੋਂ ਵੀ ਇੱਦਾਂ ਦੀਆਂ?
ਹਾਂਜੀ ਹਾਂਜੀ, ਕੁੜੀਆਂ ਨੂੰ ਵੀ ਮੌਕਾ ਮਿਲਣਾ ਚਾਹੀਦਾ ਹੈ ਜੀ, ਜਿਵੇਂ ਮੁੰਡਿਆਂ ਨੂੰ ਦਿੰਦੇ ਮੌਕਾ ਜੀ।
ਪੰਜਾਬ ਸਰਕਾਰ ਵੱਲੋਂ ਖੇਡਾਂ ਰਹੀ ਵਧੀਆ ਹੋ ਰਹੀਆਂ?
ਹਾਂਜੀ, ਬਸ ਇਸ ਸਾਲ ਖੇਡਾਂ ਵਤਨ ਹੋਏ ਨਹੀਂ, ਉਹ ਹੜ੍ਹਾਂ ਕਰਕੇ ਉਹਨਾਂ ਨੂੰ ਜਿਹੜਾ ਕੀ ਸੀ ਬਜਟ ਵਗੈਰਾ ਸੀਗਾ, ਉਹ ਉਹਨਾਂ ਨੇ ਉੱਧਰ ਭੇਜਤਾ, ਜਿਹੜੇ ਗਰੀਬ ਪਰਿਵਾਰ ਸੀ ਜਿਹੜੇ ਹੜ੍ਹਾਂ 'ਚ ਰੁੜ ਗਏ, ਤੇ ਇਹਦੇ ਕਰਕੇ ਖੇਡਾਂ ਵਤਨ ਵੀ ਨਹੀਂ ਹੋਈਆਂ ਹੈਗੀਆਂ। ਬਾਕੀ ਅਗਲੇ ਸਾਲ ਹੋਣਗੀਆਂ ਜ਼ਰੂਰ ਜੀ।
ਰਿਤੂ ਕੌਰ।
ਕਿਉਂਕਿ ਅੱਜ ਸਾਡੇ ਮੰਤਰੀ ਸਾਹਿਬ ਨੇ ਦੱਸਿਆ ਸਮੇਂ ਦੀ ਲੋੜ ਆ, ਨਸ਼ੇ ਦਾ ਕੋਹੜ ਤਾਂ
ਕੀ ਕਹਿਣਾ ਚਾਹੋਗੇ, ਜਿਹੜੀ ਖੇਡਾਂ ਵੀ ਅੱਜ ਆ ਰਹੀ ਸੀ?
ਕਹਿਣਾ ਤਾਂ ਕੁਛ ਨਹੀਂ ਚਾਹਾਂਗੇ ਜੀ, ਬਸ ਸਾਡੇ ਲਈ ਤਾਂ ਖੇਡ ਕਬੱਡੀ ਮਾਂ ਹੀ ਆਈ ਇੱਕ ਟਾਈਪ।
ਖਤਮ ਹੋਈ ਗਿਆ, ਬਹੁਤ ਘੱਟ ਰਹਿ ਗਿਆ। ਭਗਵੰਤ ਮਾਨ ਮੁੱਖ ਮੰਤਰੀ ਪੰਜਾਬ ਨੇ ਆਪਣੀ ਜਿਹੜੀ ਟੀਮ ਹੈ ਇਹਨਾਂ ਦੀ ਮੰਤਰੀ ਸਾਹਿਬ ਦੀ, ਇਹਨਾਂ ਨੇ ਬਹੁਤ ਉਪਰਾਲੇ
ਅਸੀਂ ਬਚਪਨ ਤੋਂ ਹੀ ਖੇਡਦੇ ਆ ਰਹੇ ਹਾਂ ਜੀ, ਤੇ ਤਾਂ ਕਰਕੇ ਅਸੀਂ ਤਾਂ ਇਹਨੂੰ ਮਾਂ ਹੀ ਮੰਨਦੇ ਹਾਂ ਜੀ।
ਕਿੱਦਾਂ ਲੱਗਦਾ, ਕੁੜੀ ਹੋ ਤੁਸੀਂ, ਖੇਡਾਂ ਵੀ ਭਾਗ ਲੈ ਰਹੇ ਕਬੱਡੀ ਦਾ, ਕਿੱਦਾਂ ਡਰ ਜਿਹਾ ਨੀ ਲੱਗਦਾ ਵੀ ਕਿੱਦਾਂ?
ਕੀਤੇ ਨੇ। ਇਹਨਾਂ ਨੇ ਇਸ ਟਾਈਮ ਤੁਸੀਂ ਯਕੀਨ ਮੰਨਿਓ, ਜਿੱਥੇ ਖੇਡ ਮੇਲੇ ਤੇ ਜਾਂਦੇ ਨੇ ਇਹ ਲੱਖਾਂ ਦੀਆਂ ਗ੍ਰਾਂਟਾਂ ਦਿੱਤੀਆਂ ਜਾਂਦੀਆਂ ਨੇ।
ਨਹੀਂ, ਡਰ ਤਾਂ ਨਹੀਂ ਲੱਗਦਾ ਜੀ, ਫਿਰ ਹੁਣ ਬਚਪਨ ਤੋਂ ਖੇਡਦੇ ਜੀ, ਤਾਂ ਕਰਕੇ ਫਿਰ ਹੁਣ ਐਵੇਂ ਡਰ ਨਹੀਂ ਲੱਗਦਾ।
ਮੇਰਾ ਖਿਆਲ ਹੁਣ ਤੱਕ ਇਹਨਾਂ ਨੇ 5 5.5 ਕਰੋੜ ਦਾ ਗ੍ਰਾਂਟਾਂ ਤਾਂ ਲੱਗ ਬਣ ਗਈਆਂ ਨੇ।
ਬਾਕੀ ਪੇਰੈਂਟਸ ਸਪੋਰਟ ਕਰਦੇ ਆ ਜੀ, ਉਹਨਾਂ ਦੀ ਸਪੋਰਟ ਨਾਲ ਹੀ ਅਸੀਂ ਇੱਥੇ ਅੱਜ ਤੱਕ ਹੈਗੇ ਆ।
ਇਹਨਾਂ ਨੇ ਇੱਕ ਐਸਾ ਪਹਿਲੀ ਵਾਰ ਦੇਖਿਆ।
ਮੈਨੂੰ 45 ਸਾਲ ਹੋ ਗਏ ਸਿਆਸਤ ਵਿੱਚ।
ਮੰਤਰੀ ਸਾਹਿਬ ਦਾ ਧੰਨਵਾਦ ਕਰਦੇ ਹਾਂ ਜੀ ਵੀ ਇੱਥੇ ਆਏ, ਵਧੀਆ ਚੱਲ ਵੀ ਇਹਨਾਂ ਨੇ ਸਾਨੂੰ ਸਿੱਖਿਆ ਦਿੱਤੀ, ਵਧੀਆ ਖੇਡਣ ਬਾਰੇ ਉਹ ਕੀਤਾ।
9.5 ਕਰੋੜ ਦੀਆਂ ਗ੍ਰਾਂਟਾਂ ਸਿਰਫ ਖੇਡਾਂ ਵਾਸਤੇ ਦਿੱਤੀਆਂ।
ਹਾਂਜੀ, ਖੇਡਾਂ ਤਾਂ ਹੋਣੀਆਂ ਚਾਹੀਦੀਆਂ ਕਿਉਂਕਿ ਅੱਜ ਕੱਲ੍ਹ ਦਾ ਜਿਹੜਾ ਮਤਲਬ ਨੌਜਵਾਨ ਨੇ, ਪੀੜ੍ਹੀ ਨੇ ਨਸ਼ੇ 'ਚ ਵੱਧ ਜਾ ਰਹੇ ਨੇ, ਤਾਂ ਕਰਕੇ ਜ਼ਿਆਦਾ ਤੋਂ ਜ਼ਿਆਦਾ ਗੇਮਾਂ ਹੋਣੀਆਂ ਚਾਹੀਦੀਆਂ ਨੇ ਤਾਂ ਕਿ ਨੌਜਵਾਨ ਬਚ ਸਕਣ।
ਮੈਂ ਤੁਹਾਨੂੰ ਇੱਕ ਗੱਲ ਦੱਸਣ ਲੱਗਿਆ।
ਕੀ ਕਹਿਣਾ ਚਾਹੋਗੇ, ਕਿੰਨਵੀਂ ਖੇਡਾਂ ਕਿਹੜੀ?
21ਵੇਂ ਸਾਲਾਨਾ ਖੇਡ ਮੇਲੇ ਰਾਮਗੜ੍ਹ ਤੇ ਪਹੁੰਚਣ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਕੈਬਨਿਟ ਮੰਤਰੀ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦਾ ਗ੍ਰਾਮ ਪੰਚਾਇਤ, ਪਿੰਡ ਵਾਸੀ, NRI, sports club ਸਾਰਿਆਂ ਵੱਲੋਂ ਬਹੁਤ ਬਹੁਤ ਸਵਾਗਤ ਹੈ। ਤੇ ਮੈਂ ਦੋ ਹੀ ਲਫ਼ਜ਼ ਬੋਲਣੇ ਨੇ, ਉਹ ਬੋਲਣੇ ਨੇ ਧੰਨਵਾਦ ਦੇ। ਸਾਨੂੰ 35 ਲੱਖ ਰੁਪਇਆ ਸਾਡੇ ਮੰਤਰੀ ਸਾਹਿਬ ਨੇ ਲਿਆ ਕੇ ਦਿੱਤਾ, ਗਰਾਊਂਡ ਦੀ ਮੁਰੰਮਤ ਕਹਿ ਲਓ ਜਾਂ ਨਵੀਨੀਕਰਨ ਕਹਿ ਲਓ, 35 ਲੱਖ ਰੁਪਏ ਦੀ ਲਾਗਤ ਨਾਲ ਇੱਕ ਬਿਲਕੁਲ ਨਵੀਂ ਦਿੱਖ ਵਾਲਾ ਗਰਾਊਂਡ ਤੇ ਸਟੇਡੀਅਮ ਤਿਆਰ ਹੋਊਗਾ। ਉਹਦੇ ਲਈ ਅਸੀਂ ਸਪੋਰਟਸ ਕਲੱਬ ਬੱਚਿਆਂ ਵੱਲੋਂ, ਖਿਡਾਰੀਆਂ ਵੱਲੋਂ ਮੰਤਰੀ ਸਾਹਿਬ ਦਾ ਤੇ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਪਿੰਡ ਨੂੰ ਚੁਣਿਆ ਤੇ ਸਾਨੂੰ 35 ਲੱਖ ਦੀ ਗ੍ਰਾਂਟ ਦਿੱਤੀ ਹੈ। ਤੇ ਇੱਥੇ ਹੀ ਬਸ ਨਹੀਂ, ਮੰਤਰੀ ਸਾਹਿਬ ਨੇ ਇਹ ਵੀ ਭਰੋਸਾ ਦਿਵਾਇਆ ਕਿ ਜੇ ਕੋਈ ਬਾਸਕਟਬਾਲ ਦਾ ਗਰਾਊਂਡ ਜਾਂ ਹੋਰ ਕੋਈ ਤੁਹਾਨੂੰ ਕੋਈ ਲੋੜ ਹੋਈ, ਉਹ ਵੀ ਸਰਕਾਰ ਤੇ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਸੋ ਇਹ ਮੈਂ ਬਹੁਤ ਬਹੁਤ ਧੰਨਵਾਦ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਤੇ ਸਾਡੇ ਮੰਤਰੀ ਸਾਹਿਬ ਹਰਦੀਪ ਸਿੰਘ ਮੁੰਡੀਆਂ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਪਹਿਲੀ ਸਰਕਾਰ ਹੈ ਜਿਹੜੀ ਕੰਮ ਕਰ ਰਹੀ ਹੈ।
ਕੰਮ ਦਿਖ ਰਿਹਾ ਜੀ, ਕੰਮ ਨੌਜਵਾਨਾਂ ਦੇ ਵਿੱਚ ਜਿਹੜਾ ਉਤਸ਼ਾਹ ਵਾ, ਹਰ ਪਿੰਡਾਂ ਦੇ ਵਿੱਚ ਜਿਹੜੇ ਖੇਡ ਮੇਲੇ ਹੋ ਰਹੇ ਆ। ਤੁਸੀਂ ਜੋ ਇੱਕ ਮਿੱਥ ਜਿਹੜੀ ਬਣਾਈ ਸੀ ਉਹ ਨਸ਼ੇ ਨੁਸ਼ੇ ਵਾਲੀ, ਇਹ ਤੁਸੀਂ ਕਦੇ ਸੰਡੇ ਆ ਕੇ ਦੇਖੋ ਸਾਡੇ ਪਿੰਡਾਂ 'ਚ, ਤੁਹਾਨੂੰ ਬਿਲਕੁਲ ਇਦਾਂ ਦਾ ਨਹੀਂ ਲੱਗਣਾ। ਇਹ ਮੀਡੀਆ ਵਾਲੀ ਮਿੱਥ ਨੂੰ ਤੋੜਨ ਦੀ ਲੋੜ ਆ ਜਿਹੜੀ ਉਹ ਨਸ਼ੇ ਨੁਸ਼ੇ ਵਾਲਾ ਬਿਲਕੁਲ ਖਤਮ ਹੋ ਚੁੱਕੀਆਂ ਚੀਜ਼ਾਂ। ਬਹੁਤ ਵਧੀਆ ਪੰਜਾਬ ਹੁਣ ਖੁਸ਼ਹਾਲ ਪੰਜਾਬ ਆ, ਬੱਚੇ ਗਰਾਊਂਡਾਂ 'ਚ ਆ ਰਹੇ ਆ, ਮਿਹਨਤ ਕਰ ਰਹੇ ਆ ਔਰ ਸਰਕਾਰ ਸਾਥ ਦੇ ਰਹੀ ਹੈ।
ਕੀ ਕਹਿਣਾ ਚਾਹੋਗੇ?
ਹਾਂਜੀ, ਹਰੇਕ ਸਾਲ ਦੀ ਤਰ੍ਹਾਂ ਪਿੰਡ ਰਾਮਗੜ੍ਹ ਦੇ ਵਿੱਚ ਖੇਡ ਮੇਲਾ ਹੋਣ ਜਾ ਰਿਹਾ ਹੈ। ਇਹਦਾ ਸਿਹਰਾ ਜੋ ਕਮਲ ਮਾਂਗਟ ਨੇ ਜੋ ਨਿਰੰਤਰ ਇਹ ਖੇਡ ਮੇਲਾ ਕਰਵਾ ਰਹੇ ਨੇ, ਇਹਨਾਂ ਦੀ ਕਲੱਬ ਨੂੰ ਤੇ ਸਾਰੇ ਪਿੰਡ ਨੂੰ ਬਹੁਤ ਬਹੁਤ ਵਧਾਈ ਦੇ ਪਾਤਰ ਨੇ। ਜੋ ਮੁੰਡੀਆਂ ਸਾਹਿਬ ਨੇ ਗੱਲ ਕੀਤੀ ਆ, ਭਗਵੰਤ ਮਾਨ ਦੀ ਸਰਕਾਰ ਦੀ ਸੋਚ ਆ ਵੀ ਜਿਹੜੀ ਨੌਜਵਾਨੀ ਆ, ਆਪਾਂ ਨੂੰ ਇਹਨੂੰ ਕਿਵੇਂ ਬਚਾਉਣਾ। ਸਾਡੇ ਹਲਕੇ ਦੇ ਵਿੱਚ ਸਾਡੇ ਮੰਤਰੀ ਸਾਹਿਬ ਮੁੰਡੀਆਂ ਜੀ, ਇਹ ਹਮੇਸ਼ਾ ਹੀ ਖੇਡ ਮੇਲਿਆਂ ਤੇ ਜਾਂਦੇ ਨੇ ਔਰ ਗ੍ਰਾਂਟਾਂ ਵੀ ਦਿੰਦੇ ਨੇ। ਇਹਨਾਂ ਦੀ ਇਹੀ ਸੋਚ ਆ ਵੀ ਜੇ ਨੌਜਵਾਨੀ ਨੂੰ ਬਚਾਉਣਾ ਤਾਂ ਖੇਡ ਮੇਲੇ ਕਰਾਓ, ਸਪੋਰਟਸ ਨੂੰ ਜਿਹੜੀ ਹੈਗੀ ਆ ਯੂਥ ਆ, ਉਹਨੂੰ ਸਪੋਰਟਸ ਨਾਲ ਜੋੜੋ। ਜੇ ਸਪੋਰਟਸ ਨਾਲ ਯੂਥ ਜੁੜੂਗੀ ਤਾਂ ਇਹ ਧਿਆਨ ਇਹਦਾ ਖੇਡਾਂ ਵੱਲ ਜਾਊਗਾ ਤੇ ਨਸ਼ਿਆਂ ਵਾਲੇ ਪਾਸਿਓਂ ਉਹਨਾਂ ਦਾ ਧਿਆਨ ਹਟ ਜਾਊਗਾ। ਸੋ ਇਹਨਾਂ ਦੀ ਹਮੇਸ਼ਾ ਹੀ ਰਹੀ ਆ ਕਿ ਸਾਰੇ ਸਾਹਨੇਵਾਲ ਹਲਕੇ ਦੇ ਵਿੱਚ ਗ੍ਰਾਂਟਾਂ ਵੀ ਦੇ ਰਹੇ ਨੇ, ਵੱਧ ਤੋਂ ਵੱਧ ਆਪਣੇ ਸੜਕਾਂ ਵੀ ਬਣਾ ਰਹੇ ਨੇ। ਔਰ ਯੂਥ ਵਿੰਗ ਨੂੰ ਖਾਸ ਕਰਕੇ ਇਹਨਾਂ ਦੀ ਅਪੀਲ ਆ ਔਰ ਭਗਵੰਤ ਮਾਨ ਮੁੱਖ ਮੰਤਰੀ ਦੀ ਅਪੀਲ ਆ ਵੀ ਜਿਹੜੇ ਨੌਜਵਾਨ ਨੇ ਉਹਨੂੰ ਖੇਡਾਂ ਵਾਲੇ ਪਾਸੇ ਜੋੜੋ।
ਤਾਂ ਜੀ, ਕੀ ਕਹਿਣਾ ਚਾਹੋਗੇ, ਤੁਸੀਂ ਇੱਥੇ ਪਹੁੰਚੇ ਹੋ ਅੱਜ ਕਬੱਡੀ ਮੈਚ ਦੇ ਵਿੱਚ?
ਮੈਂ ਕਿਹਾ ਜੀ, ਮੈਂ ਧੰਨਵਾਦ ਕਰਦਾ। ਸਾਡੇ ਨਾਲ ਸਾਡੇ ਵੱਡੇ ਭਾਈ ਯਸ਼ਪਾਲ ਸਿੰਘ ਜੀ ਪੀਏ, ਤੇ ਕੈਬਨਿਟ ਮਿਨਿਸਟਰ ਹਰਦੀਪ ਸਿੰਘ ਮੁੰਡੀਆਂ ਜੀ, ਉਹਨਾਂ ਦੇ ਪੀਏ ਸਾਹਿਬ ਇੱਥੇ ਪਹੁੰਚੇ ਨੇ। ਉਹਨਾਂ ਦੇ ਨਾਲ ਉਚੇਚੇ ਤੌਰ ਤੇ ਅਸੀਂ ਪਹੁੰਚੇ ਹਾਂ। ਸਾਡੇ ਨਾਲ ਮਨਪ੍ਰੀਤ ਸਰਵਣ ਜੀ, ਤਜਿੰਦਰ ਮਿੱਠੂ ਜੀ ਬਲਾਕ ਪ੍ਰਧਾਨ ਤੇ ਹੋਰ ਸਾਥੀ ਆਪਣੇ ਇੱਥੇ ਪਹੁੰਚੇ ਨੇ। ਮੈਂ ਸਾਰਿਆਂ ਦਾ ਇੱਥੇ ਪਹੁੰਚਣ ਤੇ, ਰਾਮਗੜ੍ਹ ਕਬੱਡੀ ਕੱਪ ਤੇ ਪਹੁੰਚਣ ਤੇ ਸਾਰਿਆਂ ਦਾ ਜੀ ਆਇਆਂ ਕਰਦਾ, ਧੰਨਵਾਦ ਕਰਦਾ। ਇੱਥੇ ਸਾਰੇ ਕਬੱਡੀ ਦਾ ਆਨੰਦ ਮਾਣੋ। ਜਿੰਨੇ ਵੀ ਦਰਸ਼ਕ ਬੈਠੇ ਆ, ਪਿੰਡ ਵਾਸੀ ਆ, ਜਿਹੜੇ ਵੀ ਇੱਥੇ ਆ ਰਹੇ ਨੇ, ਇੱਥੇ ਸ਼ਮੂਲੀਅਤ ਕਰ ਰਹੇ ਨੇ, ਸਾਰੇ ਇੱਥੇ ਆਪਣਾ ਚੇਅਰ ਤੇ ਬਹਿ ਕੇ ਆਰਾਮ ਨਾਲ ਕਬੱਡੀ ਦਾ ਆਨੰਦ ਮਾਣੋ ਅਤੇ ਕਬੱਡੀ ਵਾਲੇ ਆਪਣੇ ਜੌਹਰ ਦਿਖਾਉਣਗੇ। ਤੁਸੀਂ ਕਬੱਡੀ ਦੇ ਜੌਹਰ ਦੇਖੋ ਤੇ ਸਾਰਿਆਂ ਨੂੰ ਦਿਖਾਓ। ਸਾਰਿਆਂ ਨੂੰ ਧੰਨਵਾਦ। ਸਤਿ ਸ਼੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਚ ਕਰਾਇਆ ਜਾ ਰਿਹਾ, ਕਿੱਥੇ ਕਰਾਇਆ ਜੀ?
ਅੱਜ ਹੀ ਕਮਲ ਮੰਗਟ ਜੀ ਨੂੰ ਵਧਾਈ ਦੇ ਪਾਤਰ ਨੇ ਕਮਲ ਮੰਗਟ ਜੀ, ਕਿਉਂਕਿ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇੱਥੇ ਬਹੁਤ ਹੀ ਵਧੀਆ ਕਬੱਡੀ ਟੂਰਨਾਮੈਂਟ ਹੋ ਰਿਹਾ ਹੈ ਤੇ ਜਿਹੜੇ ਯੰਗਸਟਰ ਹੋਰ ਵੀ ਜੁੜ ਰਹੇ ਨੇ, ਅੱਗੇ ਨਾਲੋਂ ਹੋਰ ਵੀ ਬੈਟਰ ਹੋ ਰਿਹਾ। ਤੇ ਅਸੀਂ ਕਾਫੀ ਸਾਲ ਤੋਂ ਅਸੀਂ ਕਮਲ ਮੰਗਟ ਜੀ ਨਾਲ ਜੁੜੇ ਹੋਏ ਹਾਂ ਤੇ ਬਹੁਤ ਹੋਰ ਵੀ ਟੀਮਾਂ ਵੱਧ ਪਾਰਟੀਸਪੇਟ ਕੀਤੀਆਂ ਐਤਕੀ, ਤੇ ਤੁਸੀਂ ਦੇਖ ਹੀ ਰਹੇ ਹੋ ਬਹੁਤ ਬਹੁਤ ਇਕੱਠ ਵੀ ਹੈ ਤੇ ਲੋਕ ਆ ਰਹੇ ਆ ਤੇ ਬਸ ਬਹੁਤ ਵਧੀਆ ਟੂਰਨਾਮੈਂਟ ਚੱਲ ਰਿਹਾ ਜੀ।
ਕਿੰਨੇ ਜਿੱਤਣ ਨਾਲ ਕੀ ਇਨਾਮ ਦਿੱਤਾ ਜਾਊਗਾ?
ਕਿਤੇ ਇਨਾਮ ਜੋ ਕਮਲ ਮੰਗਟ ਜੀ ਜਾਣਕਾਰੀ ਦੇਣਗੇ ਉਹਦੀ।
ਪਹਿਲਾ ਜਿਹੜਾ ਇਨਾਮ ਆ ਉਹ 1 ਲੱਖ ਰੁਪਈਆ ਵਾ, ਦੂਸਰਾ ਇਨਾਮ 71,000 ਰੁਪਇਆ, ਨਾਲ ਉਹਨਾਂ ਨੂੰ ਲਗਭਗ 50,000 ਰੁਪਏ ਦੇ ਲਗਭਗ LED TV ਨੇ, ਯਾਨੀ ਕਿ ਜਿਹੜੀ ਕਬੱਡੀ ਓਪਨ ਆ ਉਹਦੇ ਵਿੱਚ 2.5-3 ਲੱਖ ਰੁਪਏ ਦੇ ਇਨਾਮ ਕਲੱਬ ਵੱਲੋਂ ਦਿੱਤੇ ਜਾ ਰਹੇ ਨੇ, ਜਿਹਦੇ ਵਿੱਚ ਸਾਡੇ ਮੁੱਖ ਸਹਿਯੋਗੀ ਜਿੱਦਾਂ ਹਰਜਸ USA ਜੀ ਤੇ ਸਿਮਰ ਸਿੱਧੂ ਜੀ ਇਹ ਇਨਾਮ ਦੇ ਰਹੇ ਨੇ ਸਾਨੂੰ।
ਤੇ ਸਰ, ਹਰ ਸਾਲ ਜਿਵੇਂ ਇੰਪਰੂਵ ਹੁੰਦੀ ਜਾ ਰਹੀ ਹੈ ਇਹ ਤੁਹਾਡੀ ਗੇਮ, ਔਰ ਕੀ ਅਪੀਲ ਹੋਊਗੀ ਨੌਜਵਾਨਾਂ ਨੂੰ?
ਅਪੀਲ ਇਹ ਆ ਵੀ ਸਰਕਾਰ ਬੜਾ ਅੱਛਾ ਕਰ ਰਹੀ ਆ। ਭਗਵੰਤ ਮਾਨ ਸਾਹਿਬ ਖੁਦ ਇੱਕ ਖੇਡਾਂ ਦੇ ਸ਼ੌਕੀਨ ਨੇ, ਸਭ ਨੂੰ ਪਤਾ ਆਪਾਂ ਨੂੰ, ਹਰ ਮੈਚ ਦੇਖਦੇ ਨੇ ਉਹ ਇੰਡੀਆ ਦਾ। ਤੇ ਜਿੱਦਾਂ ਸਾਨੂੰ ਵੀ 35 ਲੱਖ ਰੁਪਏ ਭਗਵੰਤ ਮਾਨ ਸਾਹਿਬ ਨੇ ਮੁੰਡੀਆਂ ਸਾਹਿਬ ਰਾਹੀਂ, ਸਾਡੇ ਮੰਤਰੀ ਸਾਹਿਬ ਨੇ ਸਾਡੇ ਜੋ ਰਿਪਰੈਜ਼ੈਂਟ ਕਰਦੇ ਨੇ ਸਾਨੂੰ ਸਾਹਨੇਵਾਲ ਹਲਕੇ ਨੂੰ, 35 ਲੱਖ ਰੁਪਏ ਸਾਨੂੰ ਭੇਜਿਆ। ਤੇ ਹਰ ਸਾਲ ਜਦੋਂ ਅਸੀਂ ਟੂਰਨਾਮੈਂਟ ਕਰਾਉਂਦੇ ਹਾਂ ਤਾਂ ਸਾਨੂੰ ਹੱਲਾਸ਼ੇਰੀ ਹਰ ਸਾਲ ਦਿੰਦੇ ਨੇ। ਤੇ ਸੁਨੇਹਾ ਜਿਹੜਾ ਨੌਜਵਾਨੀ ਨੂੰ ਇਹੀ ਆ, ਨੌਜਵਾਨ ਬੜੇ ਵਧੀਆ ਨੇ ਪੰਜਾਬ ਦੇ। ਇਹ ਜਿਹੜਾ ਥੋੜ੍ਹਾ ਜਿਹਾ ਭਰਮ ਭੁਲੇਖਾ ਕਿਸੇ ਕਾਰਨਾਂ ਕਰਕੇ ਮੀਡੀਆ ਦੇ ਵਿੱਚ ਆ, ਧਰਾਤਲ ਤੇ ਇਹੋ ਜਿਹੀ ਕੋਈ ਗੱਲ ਨਹੀਂ। ਤੁਸੀਂ ਦੇਖੋ ਕਿਸੇ ਵੀ ਦਿਨ ਰੈਗੂਲਰ ਦਿਨ ਤੁਸੀਂ ਰਾਮਗੜ੍ਹ 'ਚ ਆ ਕੇ ਦੇਖੋ, ਸਾਡੇ ਕੋਲ ਤਿੰਨ ਗਰਾਊਂਡ ਨੇ, ਦੋ ਕ੍ਰਿਕਟ ਦੇ, ਇੱਕ ਫੁੱਟਬਾਲ ਦਾ। ਇੱਥੇ 500 ਤੋਂ 600 ਬੱਚਾ ਸੰਡੇ ਨੂੰ ਹੁੰਦਾ। ਤੇ ਐਦਾਂ ਦੀ ਕੋਈ ਗੱਲ ਨਹੀਂ, ਥੋੜ੍ਹਾ ਜਿਹਾ ਜਿਹੜਾ ਹਾਈਪ ਬਣੀ ਆ ਡਰੱਗ ਵਾਲੀ, ਐਦਾਂ ਦੀ ਕੋਈ ਧਰਾਤਲ ਤੇ ਗੱਲ ਨਹੀਂ ਗੀ। ਸਾਰਾ ਕੁਝ ਠੀਕ ਆ। ਗੁਰੂ ਮਹਾਰਾਜ ਕਿਰਪਾ ਕਰਨ ਪੰਜਾਬ ਤੇ, ਤੇ ਐਦਾਂ ਹੀ ਹੱਸਦਾ ਵਸਦਾ ਰਹੇ।
ਸਿਕਿਉਰਿਟੀ ਦਾ ਕਿੱਦਾਂ ਦਾ ਇੰਤਜ਼ਾਮ ਆ ਲੋਕਾਂ ਦੇ ਆਉਣ ਵਾਸਤੇ ਜਿਹੜਾ ਕੋਈ?
ਸਾਰਾ ਕੁਝ ਇੱਥੇ ਕਿਸੇ ਕਿਸਮ ਦੀ ਪ੍ਰੋਬਲਮ ਹੀ ਨਹੀਂ, ਸਿਕਿਉਰਿਟੀ ਦੀ ਲੋੜ ਨਹੀਂ ਪੈਂਦੀ, ਬੜਾ ਵਧੀਆ ਮਾਹੌਲ ਆ, ਕੋਈ ਕਿਸੇ ਕਿਸਮ ਦੀ ਦਿੱਕਤ ਨਹੀਂ ਹੋ ਰਹੀ।
ਯੂਥ ਨੂੰ ਕੀ ਮੈਸੇਜ ਦੋਗੇ ਅੱਗੇ ਤੋਂ, ਕੀ ਕਹਿਣਾ ਚਾਹੋਗੇ, ਯੂਥ ਨੂੰ ਕੀ ਕਹਿਣਾ ਚਾਹੋਗੇ?
ਯੂਥ ਨੂੰ ਤਾਂ ਮੈਸੇਜ ਆ, ਯੂਥ ਸਾਰਾ ਸਮਝਦਾਰ ਆ ਜੀ, ਮੈਸੇਜ ਉਹਨੂੰ ਲੋੜ ਨਹੀਂ ਗੀ, ਬਸ ਖੇਡਣ ਸਾਰੇ ਬੱਚੇ, ਟਰਾਈ ਕਰਨ, ਫੋਨ ਤੋਂ ਬਿਨਾਂ ਖੇਡਣ।
ਗਰਾਊਂਡ ਦੀ ਅਪਗ੍ਰੇਡੇਸ਼ਨ ਲਈ ਵੀ ਕੁਝ ਕਰ ਰਹੇ ਹੋ?
ਹਾਂਜੀ, ਆ ਹੋ ਰਿਹਾ, ਪਿੱਛੇ ਦੇਖੋ ਢੇਰ ਲੱਗੇ ਪਏ ਆ ਬਜਰੀ ਦੇ, ਤੇ ਨਵਾਂ ਗਰਾਊਂਡ ਸਰਕਾਰ ਬਣਾ ਕੇ ਦੇ ਰਹੀ ਹੈ ਸਾਨੂੰ 35-37 ਲੱਖ ਰੁਪਏ।